ਹਾਂਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਘੱਟ ਬਜਟ ਦੇ ਵਿੱਚ। ਬਹੁਤ ਲੋਕ ਕਹਿ ਰਹੇ ਸੀ ਵੀ ਘੱਟ ਬਜਟ ਦੇ ਵਿੱਚ ਸਾਨੇ ਕੋਈ ਕੋਠੀ ਦੇਖਣੀ ਆ।
ਤਾਂ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਕੋਠੀ। ਤੁਸੀਂ ਦੇਖ ਸਕਦੇ ਹੋ ਕੋਠੀ ਹੈ ਨਾ ਕਿੰਨੀ ਵਧੀਆ ਤੇ ਖੁੱਲ੍ਹੀ ਡੁੱਲੀ ਬਣੀ ਹੋਈ ਆ।
ਇੱਕੋ ਲਾਈਨ ਦੇ ਵਿੱਚ ਤੁਹਾਨੂੰ ਪੰਜ ਕੋਠੀਆਂ ਦੇਖਣ ਨੂੰ ਮਿਲ ਜਾਣਗੀਆਂ। ਪੰਜ ਦੇ ਵਿੱਚੋਂ ਚਾਰ ਤਾਂ ਹੋ ਚੁੱਕੀਆਂ ਨੇ ਸੇਲ ਤੇ, ਇਹ ਇੱਕ ਕੋਠੀ ਰਹਿੰਦੀ ਹੈ ਜਿਹੜੀ ਤੁਸੀਂ ਸੇਲ ਲਈ ਲੈ ਸਕਦੇ ਹੋ।
101% ਗਰੰਟੀ ਆ ਵੀ ਇਹ ਕੋਠੀ ਤੁਹਾਨੂੰ ਬਿਲਕੁਲ ਪਸੰਦ ਆਵੇਗੀ, ਕਿਉਂਕਿ ਮਾਲਕ ਨੇ ਇਹ ਕੋਠੀ ਪੂਰੀ ਰੀਝ ਨਾਲ ਬਣਵਾਈ ਹੋਈ ਆ। ਸਾਰੀ ਕੋਠੀ ਮਾਡਰਨ ਲੁੱਕ ਦੇ ਵਿੱਚ ਮਿਲ ਜੂਗੀ ਤੁਹਾਨੂੰ ਬਣੀ ਹੋਈ। ਇਸ ਕੋਠੀ ਦੇ ਮਾਲਕ ਬਣਨ ਲਈ ਤੁਹਾਨੂੰ ਸਾਰੇ ਪੈਸੇ ਦੇਣ ਦੀ ਲੋੜ ਨਹੀਂ ਹੈਗੀ, ਕੁਝ ਕੁ ਪੈਸੇ ਦੇ ਕੇ ਹੀ ਤੁਸੀਂ ਇਸ ਕੋਠੀ ਦੇ ਮਾਲਕ ਬਣ ਸਕਦੇ ਹੋ ਤੇ ਬਾਕੀ ਦੇ ਉੱਪਰ ਬਾਈ ਹੋਰੀ ਲੋਨ ਕਰਵਾ ਦੇਣਗੇ। ਲੋਨ ਦੀ ਫੈਸਿਲਿਟੀ ਵੀ ਮਿਲ ਜੂਗੀ ਤੁਹਾਨੂੰ ਇਸ ਕੋਠੀ ਦੇ ਵਿੱਚ। ਚਲੋ ਬਾਹਰੋਂ ਤਾਂ ਤੁਸੀਂ ਦੇਖ ਹੀ ਲਿਆ ਵੀ ਕੋਠੀ ਕਿਸ ਤਰ੍ਹਾਂ ਦੀ ਹੈ। ਗੱਡੀ ਦੀ ਪਾਰਕਿੰਗ ਲਈ ਵੀ ਵਧੀਆ ਜਗ੍ਹਾ ਤੇ ਇੱਧਰ ਤੁਸੀਂ ਬਾਈਕ ਵਗੈਰਾ ਖੜਾ ਕਰ ਸਕਦੇ ਹੋ ਤੇ ਪੂਰੀ ਖੁੱਲੀ ਡੁੱਲੀ ਜਗ੍ਹਾ ਆ ਗੱਡੀ ਜਾਂ ਬਾਈਕ ਪਾਰਕ ਕਰਨ ਦੇ ਲਈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅੰਦਰੋਂ ਕੋਠੀ ਕਿਵੇਂ ਦੀ ਹੈ। ਚਲੋ ਆਪਾਂ ਅੰਦਰ ਦੇਖਦੇ ਹਾਂ। ਤੇ ਅੰਦਰ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਵੱਡੀ ਲੌਬੀ ਮਿਲ ਜੂਗੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦੋ ਕਮਰੇ ਵੀ ਆ। ਇੱਧਰ ਤੁਹਾਨੂੰ ਟੀਵੀ ਵਾਲਾ ਪੈਨਲ ਮਿਲ ਜੂਗਾ ਤੇ ਖੱਬੇ ਹੱਥ ਮਿਲ ਜੂਗੀ ਤੁਹਾਨੂੰ ਕਿਚਨ ਹੈ ਨਾ। ਕਿਚਨ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕੰਮ ਹੋਇਆ ਹੋਇਆ, ਸਾਰਾ ਕੰਮ ਇੱਥੇ ਵਧੀਆ ਹੋਇਆ ਹੋਇਆ। ਜਿਹੜੀ ਕਿਚਨ ਦੇ ਵਿੱਚ ਬਾਕਸ ਵਗੈਰਾ ਲੱਗੇ ਹੋਏ ਨੇ, ਇਹਦੀ ਲੱਕੜ ਯੂਜ਼ ਕੀਤੀ ਹੋਈ ਆ, ਵਧੀਆ ਕੁਆਲਿਟੀ ਦੇ ਵਿੱਚ ਕੀਤੀ ਹੋਈ ਆ। ਇੱਧਰ ਤੁਸੀਂ ਆਪਣੀ ਕਰੋਕਰੀ ਵਗੈਰਾ ਰੱਖ ਸਕਦੇ, ਦੇਖ ਲਓ ਖੁੱਲੀ ਡੁੱਲੀ ਜਗ੍ਹਾ ਆ ਇਸ ਦੇ ਵਿੱਚ ਵੀ। ਤੇ ਇਸ ਤੋਂ ਬਾਅਦ ਤੁਸੀਂ ਜਿਹੜੇ ਇੱਧਰ ਬਾਕਸ ਵਗੈਰਾ ਲੱਗੇ ਹੋਏ ਨੇ, ਇਸ ਦੇ ਵਿੱਚ ਵੀ ਪ੍ਰੈਸ਼ਰ ਜੈਕ ਯੂਜ਼ ਕੀਤਾ ਹੋਇਆ। ਸਾਰਾ ਕੰਮ ਇੱਥੇ ਵਧੀਆ ਕੁਆਲਿਟੀ ਦਾ ਹੋਇਆ ਹੋਇਆ, ਕੁਛ ਵੀ ਕੰਮ ਤੁਹਾਨੂੰ ਕਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਤੇ ਡਬਲ ਸਿੰਕ ਆ ਜਿਹੜਾ ਤੁਹਾਨੂੰ ਕਿਚਨ ਮਿਲ ਜੂਗਾ। ਤੇ ਇੱਧਰ ਤੁਸੀਂ ਦੇਖ ਲਓ ਨੀਚੇ ਵੀ ਦਰਾਜ ਬਣੇ ਹੋਏ ਨੇ, ਇਹ ਵੀ ਪੂਰੇ ਖੁੱਲੇ ਡੁੱਲੇ ਨੇ, ਬਹੁਤ ਸਪੇਸ ਆ ਇਹਨਾਂ ਦੇ ਵਿੱਚ ਵੀ ਹਨਾ। ਤੁਸੀਂ ਕਰੋਕਰੀ ਆਪਣੀ ਬਹੁਤ ਵਧੀਆ ਤਰੀਕੇ ਦੇ ਨਾਲ ਰੱਖ ਸਕਦੇ ਹੋ, ਪੂਰੇ ਖੁੱਲੇ ਡੁੱਲੇ ਨੇ, ਬਹੁਤ ਸਪੇਸ ਆ ਇਹਨਾਂ ਦੇ ਵਿੱਚ। ਤੇ ਇਸ ਤੋਂ ਬਾਅਦ ਲੈ ਕੇ ਚੱਲਦੇ ਤੁਹਾਨੂੰ ਡਰਾਇੰਗ ਰੂਮ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸੱਜੇ ਹੱਥ ਹੀ ਡਰਾਇੰਗ ਰੂਮ ਆ। ਇਸ ਕੋਠੀ ਦੇ ਵਿੱਚ ਕੰਮ ਤੁਹਾਨੂੰ ਸਾਰਾ ਕੰਪਲੀਟ ਮਿਲੂਗਾ, ਕੁਝ ਵੀ ਤੁਹਾਨੂੰ ਕਰਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਡਰਾਇੰਗ ਰੂਮ ਵੀ ਪੂਰਾ ਖੁੱਲਾ ਡੁੱਲਾ ਆ। ਇੱਧਰ ਤੁਸੀਂ ਆਪਣਾ ਕੋਈ ਡਿਜ਼ਾਈਨਿੰਗ ਦਾ ਸਮਾਨ ਰੱਖ ਸਕਦੇ ਹੋ, ਕੋਈ ਬੂਟੇ ਵਗੈਰਾ ਡੈਕੋਰੇਸ਼ਨ ਦੇ ਲਈ। ਤੇ ਇੱਧਰ ਤੁਹਾਨੂੰ ਵਿੰਡੋ ਮਿਲ ਜੂਗੀ ਹਨਾ, ਜਿੱਥੋਂ ਤੁਸੀਂ ਸਨਲਾਈਟ ਵਧੀਆ ਲੈ ਸਕਦੇ ਹੋ ਨਾ। ਇਹ ਸੀ ਡਰਾਇੰਗ ਰੂਮ, ਦੇਖੋ ਪੂਰਾ ਕੰਮ ਕੰਪਲੀਟ ਹੋਇਆ ਹੋਇਆ, ਬਸ ਤੁਸੀਂ ਆਪਣਾ ਸਮਾਨ ਸ਼ਿਫਟ ਕਰਨਾ ਆ ਇੱਥੇ, ਹੋਰ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਲੌਬੀ ਦੇ ਵਿੱਚ ਵੀ ਤੁਹਾਨੂੰ ਵਾਸ਼ ਬੇਸਿਨ ਮਿਲ ਜੂਗਾ, ਜਿਹੜਾ ਕਿ ਬਹੁਤ ਵਧੀਆ ਕੁਆਲਿਟੀ ਦਾ ਯੂਜ਼ ਕੀਤਾ ਹੋਇਆ, ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਇਹਨਾਂ ਨੇ ਕੁਆਲਿਟੀ ਦੇ ਵਿੱਚ। ਇੱਧਰ ਤੁਸੀਂ ਆਪਣੇ ਸੋਫੇ ਵਗੈਰਾ ਰੱਖ ਕੇ ਜਾਂ ਤੁਸੀਂ ਡਾਈਨਿੰਗ ਟੇਬਲ ਲਾ ਕੇ ਆਪਣਾ ਟੀਵੀ ਵਗੈਰਾ ਦਾ ਇੰਜੋਏ ਕਰ ਸਕਦੇ ਹੋ। ਤੇ ਇੱਧਰ ਆ ਜਾਂਦੇ ਨੇ ਰੂਮ ਹਨਾ। ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਆ ਰੂਮ, ਸਾਰਾ ਕੰਮ ਤੁਹਾਨੂੰ ਰੂਮ ਦਾ ਕੰਪਲੀਟ ਮਿਲੂਗਾ। ਜਿਹੜਾ ਵਾਲਪੇਪਰ ਵਗੈਰਾ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਤੇ ਤੁਹਾਨੂੰ ਕਪਬੋਰਡ ਵੀ ਮਿਲ ਜੂਗਾ। ਕਪਬੋਰਡ ਤੁਸੀਂ ਦੇਖ ਸਕਦੇ ਹੋ, ਕਪਬੋਰਡ ਦੇ ਵਿੱਚ ਵੀ ਜਿਹੜੀ ਸਪੇਸ ਆ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ ਕਪਬੋਰਡ ਨੂੰ। ਉੱਪਰ ਵੀ ਸਪੇਸ ਮਿਲ ਜੂਗੀ ਤੁਹਾਨੂੰ ਤੇ ਨੀਚੇ ਵੀ ਤੁਹਾਨੂੰ ਸਪੇਸ ਮਿਲ ਜੂਗੀ ਆਪਣੇ ਕੱਪੜੇ ਵਗੈਰਾ ਰੱਖਣ ਦੇ ਲਈ। ਇੱਧਰ ਤੁਸੀਂ ਦੇਖ ਸਕਦੇ ਹੋ LED panel ਲੱਗਿਆ ਹੋਇਆ ਤੁਹਾਡੇ ਵਾਸਤੇ, ਇਹ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਕੜ ਯੂਜ਼ ਕੀਤੀ ਹੋਈ ਆ। ਤੇ ਇੱਧਰ ਤੁਸੀਂ ਆਪਣਾ ਡੈਕੋਰੇਸ਼ਨ ਵਗੈਰਾ ਕਰ ਸਕਦੇ ਹੋ LED panel ਦੇ ਉੱਪਰ। ਅਟੈਚ ਬਾਥਰੂਮ ਮਿਲ ਜੂਗਾ ਤੁਹਾਨੂੰ ਇਹਦੇ ਵਿੱਚ। ਬਾਥਰੂਮ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ ਨਾ, ਪੂਰਾ ਕੰਪਲੀਟ ਕੀਤਾ ਹੋਇਆ ਸਾਰਾ ਕੰਮ ਤੁਹਾਨੂੰ ਵਧੀਆ ਕੁਆਲਿਟੀ ਦੇ ਵਿੱਚ ਤੇ ਵਧੀਆ ਕੰਪਨੀ ਦੇ ਵਿੱਚ ਤੁਹਾਨੂੰ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਮਿਲਣਗੀਆਂ। ਤੇ ਨਾਲ ਹੀ ਆ ਜਾਂਦਾ ਇੱਧਰ ਦੂਜਾ ਰੂਮ। ਦੂਜਾ ਰੂਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਵਾਲਪੇਪਰ ਇੱਧਰ ਵੀ ਤੁਹਾਨੂੰ ਲੱਗਿਆ ਹੋਇਆ ਮਿਲ ਜੂਗਾ ਤੇ ਕਪਬੋਰਡ ਵੀ ਮਿਲ ਜੂਗਾ। ਕਪਬੋਰਡ ਵੀ ਇੱਥੇ ਵਧੀਆ ਕੁਆਲਿਟੀ ਦੇ ਵਿੱਚ ਲੱਗੇ ਹੋਏ ਨੇ। ਸਾਰੇ ਕਮਰਿਆਂ ਦੇ ਵਿੱਚ ਤੁਹਾਨੂੰ ਕਪਬੋਰਡ ਲੱਗਿਆ ਲਗਾਇਆ ਮਿਲ ਜੂਗਾ, ਕੁਝ ਵੀ ਤੁਹਾਨੂੰ ਕਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਤੇ ਵਾਲਪੇਪਰ ਦਾ ਜਿਹੜਾ ਡਿਜ਼ਾਈਨ ਆ, ਉਹ ਵੀ ਤੁਹਾਨੂੰ ਵੱਖਰਾ ਵੱਖਰਾ ਮਿਲ ਜੂਗਾ। ਅਟੈਚ ਬਾਥਰੂਮ ਆ ਜਿਹੜਾ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜੂਗਾ। ਤੇ ਨਾਲ ਹੀ ਇੱਧਰ ਤੁਸੀਂ ਦੇਖ ਸਕਦੇ ਹੋ LED panel ਆ ਨਾ, LED panel ਦੇ ਸਾਰੇ ਕਮਰਿਆਂ ਦੇ ਵਿੱਚ ਡਿਜ਼ਾਈਨ ਅਲੱਗ-ਅਲੱਗ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੈਂਟੀਲੇਸ਼ਨ ਲਈ ਵੀ ਵਧੀਆ ਬਣਿਆ ਹੋਇਆ। ਤੇ ਇੱਥੇ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਵੀ ਰੱਖ ਸਕਦੇ ਹੋ, ਬਹੁਤ ਖੁੱਲੀ ਡੁੱਲੀ ਜਗ੍ਹਾ ਆ ਇੱਧਰ ਵੀ। ਸੋ ਦੋ ਬੈੱਡਰੂਮ ਤੁਹਾਨੂੰ ਗਰਾਊਂਡ ਫਲੋਰ ਤੇ ਮਿਲ ਜਾਣਗੇ ਤੇ ਸਟੇਅਰਸ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਸਟੀਲ ਦੀ ਗ੍ਰਿਲ ਲੱਗੀ ਹੋਈ ਆ ਤੇ ਪੱਥਰ ਦਾ ਜਿਹੜਾ ਕੰਮ ਆ ਸਾਰਾ ਕੰਪਲੀਟ ਕੀਤਾ ਹੋਇਆ। ਤੇ ਦੋ ਬੈੱਡਰੂਮ ਤੁਹਾਨੂੰ ਫਸਟ ਫਲੋਰ ਦੇ ਉੱਪਰ ਮਿਲ ਜਾਣਗੇ। ਤੇ ਫਸਟ ਫਲੋਰ ਦੇ ਉੱਪਰ ਜਿਹੜੇ ਦੋ ਬੈੱਡਰੂਮ ਬਣੇ ਹੋਏ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਇੱਕ ਦੂਜੇ ਦੇ ਬਿਲਕੁਲ ਨਾਲ ਲੱਗਦੇ ਨੇ। ਹੁਣ ਬੈੱਡਰੂਮ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਅੰਦਰੋਂ ਤੁਸੀਂ ਦੇਖ ਸਕਦੇ ਹੋ ਬੈੱਡਰੂਮ ਪੂਰੇ ਇਹਨਾਂ ਨੇ ਖੁੱਲੇ ਡੁੱਲੇ ਬਣਾਏ ਹੋਏ ਨੇ। ਵਾਲਪੇਪਰ ਆ ਜਿਹੜਾ ਤੁਹਾਨੂੰ ਹਰ ਕਮਰੇ ਦੇ ਵਿੱਚ ਅਲੱਗ-ਅਲੱਗ ਮਿਲ ਜੂਗਾ। ਤੁਸੀਂ ਇੱਧਰ ਦੇਖ ਸਕਦੇ ਹੋ, ਵਿੰਡੋ ਦੇ ਰਾਹੀਂ ਤੁਸੀਂ ਬਾਹਰਲਾ ਨੇਚਰ ਦੇਖ ਸਕਦੇ ਹੋ ਤੇ ਅਟੈਚ ਬਾਥਰੂਮ ਵੀ ਮਿਲ ਜੂਗਾ ਤੁਹਾਨੂੰ ਇਸ ਦੇ ਨਾਲ। ਬਾਥਰੂਮ ਤੁਸੀਂ ਦੇਖ ਸਕਦੇ ਹੋ, ਸਾਰਾ ਕੰਮ ਤੁਹਾਨੂੰ ਕੰਪਲੀਟ ਕੀਤਾ ਹੋਇਆ। ਕੋਠੀ ਦੇ ਵਿੱਚ ਕੁਝ ਵੀ ਕਰਾਉਣ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ। ਕਪਬੋਰਡ ਨੇ ਜਿਹੜੇ ਤੁਹਾਨੂੰ ਸਾਰੇ ਬੈੱਡਰੂਮ ਦੇ ਵਿੱਚ ਮਿਲ ਜਾਣਗੇ। ਤੇ ਇੱਧਰ ਨਾਲ ਤੁਸੀਂ ਦੂਜੇ ਰੂਮ ਦੇ ਵਿੱਚ ਵੀ ਦੇਖ ਸਕਦੇ ਹੋ, ਇੱਧਰ ਵੀ ਵਾਲਪੇਪਰ ਵੀ ਵਧੀਆ ਲੱਗਿਆ ਹੋਇਆ, LED panel ਵੀ ਮਿਲ ਜੂਗਾ ਤੁਹਾਨੂੰ ਤੇ ਅਟੈਚ ਬਾਥਰੂਮ ਵੀ ਮਿਲ ਜੂਗਾ ਤੁਹਾਨੂੰ ਨਾਲ ਇਸ ਦੇ ਵਿੱਚ। ਇੱਧਰ ਰੂਮ ਦੇ ਵਿੱਚ ਤੁਹਾਨੂੰ ਇੱਕ ਛੋਟੀ ਜਿਹੀ ਬਾਲਕਨੀ ਮਿਲ ਜੂਗੀ, ਜਿੱਥੇ ਤੁਸੀਂ ਬਾਹਰਲਾ ਆਨੰਦ ਲੈ ਸਕਦੇ ਹੋ, ਬਾਹਰ ਤੁਸੀਂ ਨੇਚਰ ਦੇਖ ਸਕਦੇ ਹੋ ਹਨਾ, ਕਿੰਨਾ ਵਧੀਆ ਇੱਧਰ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਇੱਧਰ ਬੈਕ ਸਾਈਡ ਦੇਖੋ ਹਨਾ, ਇੱਧਰ ਵੀ ਕਿੰਨੀ ਖੁੱਲੀ ਡੁੱਲੀ ਜਗ੍ਹਾ ਆ, ਠੰਡਾ ਆ ਰਹੀਆਂ ਨੇ, ਤੁਸੀਂ ਇੱਥੇ ਧੁੱਪ ਵਗੈਰਾ ਸੇਕ ਸਕਦੇ ਹੋ। ਸੋ ਇਹ ਸੀ ਸਾਰੀ ਕੋਠੀ। ਕੋਠੀ ਤੁਸੀਂ ਦੇਖ ਹੀ ਲੱਤੀ ਆ ਵੀ ਕਿਸ ਤਰ੍ਹਾਂ ਦੇ ਕਿੰਨੀ ਘੈਂਟ ਬਣੀ ਹੋਈ ਆ, ਮਾਡਰਨ ਲੁੱਕ ਦੇ ਵਿੱਚ ਕੋਠੀ ਬਣੀ ਹੋਈ ਆ। ਬਾਕੀ ਜੇ ਤੁਸੀਂ ਵੀ ਕੋਠੀ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ। 150 ਗਜ਼ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਤੇ ਜੇਕਰ ਇਹਦੇ ਰੇਟ ਦੀ ਗੱਲ ਕਰੀਏ ਤਾਂ ਬਾਈ ਹੋਰਾਂ ਨੇ 55 ਲੱਖ ਰੁਪਏ ਇਸ ਦਾ ਮੁੱਲ ਕਰਿਆ ਤੇ ਬਾਕੀ ਮੌਕੇ ਦੇ ਉੱਪਰ ਮਾਣ ਤਾਣ ਕਰ ਦੇਣਗੇ। ਤੇ ਜੇਕਰ ਇਹਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਗੁਰੂ ਤੇਗ ਬਹਾਦਰ ਕਲੋਨੀ ਦੇ ਵਿੱਚ ਆ ਇਹ ਕੋਠੀ। ਤੇ ਬਾਕੀ ਜੇ ਤੁਸੀਂ ਕੋਈ ਇਨਕੁਆਇਰੀ ਲੈਣੀ ਆ, ਬਾਈ ਦਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਮੈਨੂੰ ਫੋਲੋ ਜ਼ਰੂਰ ਕਰ ਲਓ।